ਬਣਨ ਦਾ ਫੈਸਲਾ ਕਰ ਲਿਆ। ਇਸ ਮਸਲੇ ਦੇ ਵਿੱਚ ਜਾਂਚ ਕਰ ਰਹੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਅਰਜ਼ੀ ਵੀ ਦਾਖਲ ਕਰ ਦਿੱਤੀ ਹੈ। ਪੂਰੀ ਖਬਰ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਵੀਹ ਸੌ ਪੰਦਰਾਂ ਸਾਲ ਦੇ ਦੌਰਾਨ ਫਰੀਦਕੋਟ ਜ਼ਿਲ੍ਹੇ ਵਿੱਚ ਹੋਈ ਬੇਅਦਬੀ ਦੇ ਮਾਮਲੇ ਵਿੱਚ ਅੱਜ ਉਸ ਵੇਲੇ ਨਵਾਂ ਅਹਿਮ ਮੋੜ ਆਇਆ, ਜਦੋਂ ਇਸ ਮਾਮਲੇ ਵਿੱਚ ਨਾਮਜ਼ਦ ਇੱਕ ਦੋਸ਼ੀ ਪ੍ਰਦੀਪ ਕਲੇਰ ਨੂੰ ਵਾਅਦਾ ਮਾਫ ਗਵਾਹ ਬਣਾਉਣ ਲਈ ਪੁਲਿਸ ਦੀ ਵਿਸ਼ੇਸ਼ ਜਾਂਚ ਟੀਮ ਨੇ ਅਰਜ਼ੀ ਦਾਇਰ ਕਰ ਦਿੱਤੀ ਹੈ। ਫਰੀਦਕੋਟ ਤੋਂ ਇਹ ਮਾਮਲਾ ਚੰਡੀਗੜ੍ਹ ਦੀ ਅਦਾਲਤ ਦੇ ਵਿੱਚ ਕੁਝ ਸਮਾਂ ਪਹਿਲਾਂ ਹੀ ਤਬਦੀਲ ਹੋ ਚੁੱਕਾ ਸੀ ਤੇ ਅੱਜ ਇਹ ਅਰਜ਼ੀ ਚੰਡੀਗੜ੍ਹ ਦੇ ਸੀ ਜੇ ਐਮ ਦੀ ਅਦਾਲਤ ਦੇ ਵਿੱਚ ਪੰਜਾਬ ਪੁਲਿਸ ਦੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਅਰਜ਼ੀ ਦਾਖਲ ਕੀਤੀ ਹੈ। ਪ੍ਰਦੀਪ ਕਲੇਰ, ਜਿਸ ਵਿਰੁੱਧ ਥਾਣਾ ਬਾਜਾਖਾਨਾ ਜ਼ਿਲ੍ਹਾ ਫਰੀਦਕੋਟ ਵਿੱਚ ਦੋ ਜੂਨ ਵੀਹ ਸੌ ਪੰਦਰਾਂ ਨੂੰ ਧਾਰਾ ਤਿੰਨ ਸੌ ਅੱਸੀ, ਦੋ ਸੌ ਪਚਾਨਵੇਂ ਏ, ਚਾਰ ਸੌ ਚੌਦਾਂ, ਚਾਰ ਸੌ ਇਕਵੰਜਾ, ਇੱਕ ਸੌ ਵੀਹ ਬੀ ਅਧੀਨ ਮਾਮਲਾ ਦਰਜ ਕੀਤਾ ਗਿਆ ਸੀ। ਇਸ ਮਸਲੇ ਦੇ ਵਿੱਚ ਫਰੀਦਕੋਟ ਦੀ ਅਦਾਲਤ ਵੱਲੋਂ ਜਨਵਰੀ ਵੀਹ ਸੌ ਇੱਕੀ ਵਿੱਚ ਪ੍ਰਦੀਪ ਕਲੇਰ ਨੂੰ ਭਗੌੜਾ ਕਰਾਰ ਦਿੱਤਾ ਗਿਆ ਸੀ, ਜਦੋਂ ਕਿ ਵਿਸ਼ੇਸ਼ ਜਾਂਚ ਟੀਮ ਵੱਲੋਂ ਉਸ ਨੂੰ ਸੋਲਾਂ ਫਰਵਰੀ ਵੀਹ ਸੌ ਚੌਵੀ ਨੂੰ ਗੁਰੂਗ੍ਰਾਮ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਪ੍ਰਦੀਪ ਕਲੇਰ, ਜੋ ਕਿ ਡੇਰਾ ਸਿਰਸਾ ਦੇ ਕੌਮੀ ਸਿਆਸੀ ਵਿੰਗ ਦਾ ਪ੍ਰਧਾਨ ਸੀ, ਵੱਲੋਂ ਪੁੱਛਗਿੱਛ ਦੌਰਾਨ ਕਈ ਨਵੇਂ ਇੰਕਸ਼ਾਫ ਕੀਤੇ ਗਏ ਹਨ, ਲੇਕਿਨ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤੇ ਜਾਣ ਤੋਂ ਬਾਅਦ ਉਸ ਨੇ ਅਦਾਲਤ ਨੂੰ ਹੀ ਬੇਨਤੀ ਕਰਕੇ ਸਵੈ ਇੱਛਾ ਨਾਲ ਆਈ ਪੀ ਸੀ ਦੀ ਧਾਰਾ ਇੱਕ ਸੌ ਚੌਂਹਠ ਅਧੀਨ ਅਦਾਲਤ ਸਾਹਮਣੇ ਬਿਆਨ ਵੀ ਰਿਕਾਰਡ ਕਰਵਾਏ ਸਨ, ਜਿਸ ਵਿੱਚ ਉਸ ਨੇ ਦੱਸਿਆ ਕਿ ਉਹ ਇੱਕ ਦਿਨ ਡੇਰਾ ਸਿਰਸਾ ਮੁਖੀ ਨੂੰ ਮਿਲਣ ਗੁਫਾ ਵਿੱਚ ਗਿਆ ਤਾਂ ਉੱਥੇ ਡੇਰਾ ਮੁਖੀ ਤੋਂ ਇਲਾਵਾ ਹਨੀਪ੍ਰੀਤ, ਹਰਸ਼ ਧੂਰੀ, ਸੰਦੀਪ ਬਰੇਟਾ, ਮਹਿੰਦਰ ਬਿੱਟੂ ਅਤੇ ਗੁਲਾਬੋ ਸਮੇਤ ਕੋਈ ਸੱਤ ਅੱਠ ਲੋਕ ਮੌਜੂਦ ਸਨ ਅਤੇ ਸਿੱਖ ਪ੍ਰਚਾਰਕ ਹਰਜਿੰਦਰ ਸਿੰਘ ਬਾਂਜੀ ਦੇ ਪ੍ਰਚਾਰ ਕਰਨ ਕੁਝ ਡੇਰਾ ਸੇਵਕਾਂ ਵੱਲੋਂ ਡੇਰਾ ਮੁਖੀ ਦੀ ਫੋਟੋ ਨੂੰ ਪੈਰਾਂ ਵਿੱਚ ਰੋਲਣ ਦੀ ਰਿਪੋਰਟ ਦਿੱਤੀ ਗਈ ਸੀ, ਜਿਸ ਤੋਂ ਬਾਅਦ ਡੇਰਾ ਮੁਖੀ ਕਾਫੀ ਗੁੱਸੇ ਵਿੱਚ ਸਨ। ਬਦਲਾ ਲਊ ਕਾਰਵਾਈ ਉੱਤੇ ਵਿਚਾਰ ਦੌਰਾਨ ਹਨੀਪ੍ਰੀਤ ਨੇ ਕਿਹਾ ਕਿ ਜੇਕਰ ਉਹਨਾਂ ਸਾਡੇ ਗੁਰੂ ਦੇ ਲੌਕਟ ਪੈਰਾਂ ਵਿੱਚ ਰੋਲੇ ਹਨ ਤਾਂ ਉਹਨਾਂ ਦੇ ਗੁਰੂ ਗ੍ਰੰਥ ਸਾਹਿਬ ਨਾਲ ਵੀ ਇਹੋ ਜਿਹਾ ਹੀ ਹੋਣਾ ਚਾਹੀਦਾ। ਇਸ ਉੱਤੇ ਡੇਰਾ ਮੁਖੀ ਨੇ ਵੀ ਹਨੀਪ੍ਰੀਤ ਦੇ ਨਾਲ ਸਹਿਮਤੀ ਪ੍ਰਗਟਾਉਂਦਿਆਂ ਕਿਹਾ ਕਿ ਜੋ ਹਨੀਪ੍ਰੀਤ ਨੇ ਕਿਹਾ ਹੈ ਉਸ ਉੱਤੇ ਅਮਲ ਕਰੋ। ਪ੍ਰਦੀਪ ਕਲੇਰ ਨੇ ਦੱਸਿਆ ਹੈ ਕਿ ਉਹ ਕਿਸੇ ਹੋਰ ਕੰਮ ਲਈ ਡੇਰਾ ਮੁਖੀ ਕੋਲ ਗਿਆ ਸੀ ਤੇ ਇਹ ਮੇਰਾ ਇਸ ਮੀਟਿੰਗ ਨਾਲ ਕੋਈ ਸਬੰਧ ਨਹੀਂ ਸੀ ਤੇ ਮੇਰਾ ਇਸ ਮੀਟਿੰਗ ਦੇ ਨਾਲ ਸਬੰਧ ਨੂੰ ਲੈ ਕੇ ਹੁਣ ਇਹ ਸਾਰੇ ਨਵੇਂ ਖੁਲਾਸੇ ਹੋ ਰਹੇ ਨੇ। ਉਧਰ ਜਾਣਕਾਰਾਂ ਅਨੁਸਾਰ ਹੁਣ ਤੱਕ ਉਹਨਾਂ ਨੂੰ ਇਹਨਾਂ ਮਾਮਲਿਆਂ ਸੰਬੰਧੀ ਜੋ ਵੀ ਸਬੂਤ ਮਿਲੇ ਹਨ, ਉਹ ਵਾਪਰੀਆਂ ਘਟਨਾਵਾਂ ਸੰਬੰਧੀ ਸਨ, ਪਰ ਇਹਨਾਂ ਘਟਨਾਵਾਂ ਮਗਰਲੀ ਸਾਜ਼ਿਸ਼ ਸੰਬੰਧੀ ਸਬੂਤ ਕੇਵਲ ਪ੍ਰਦੀਪ ਕਲੇਰ ਦੀ ਪੁੱਛਗਿੱਛ ਤੇ ਬਿਆਨਾਂ ਨਾਲ ਹੀ ਮਿਲ ਸਕੇ ਹਨ। ਰੋਜ਼ਾਨਾ ਅਜੀਤ ਅਖਬਾਰ ਦੇ ਚੰਡੀਗੜ੍ਹ ਤੋਂ ਸੀਨੀਅਰ ਪੱਤਰਕਾਰ ਹਰਕਵਲਜੀਤ ਸਿੰਘ ਹੁਣਾਂ ਦੀ ਖਬਰ ਜੋ ਤੁਹਾਡੇ ਨਾਲ ਸਾਂਝੀ ਕਰ ਰਹੇ, ਉਹਨਾਂ ਨੇ ਇਹ ਵੀ ਲਿਖਿਆ ਕਿ ਪੰਜਾਬ ਪੁਲਿਸ ਵੱਲੋਂ ਹਾਲਾਂਕਿ ਹੁਣ ਤੱਕ ਇਹਨਾਂ ਮਾਮਲਿਆਂ ਸੰਬੰਧੀ ਹਨੀਪ੍ਰੀਤ ਤੋਂ ਕਦੇ ਵੀ ਪੁੱਛਗਿੱਛ ਨਹੀਂ ਕੀਤੀ ਗਈ ਅਤੇ ਡੇਰਾ ਮੁਖੀ ਤੋਂ ਵੀ ਹਰਿਆਣਾ ਦੀ ਸੁਨਾਰੀਆ ਜੇਲ੍ਹ ਵਿੱਚ ਜੋ ਪੁੱਛਗਿੱਛ ਲਈ ਟੀਮ ਗਈ ਸੀ, ਉਸ ਨੇ ਕਿਹਾ ਸੀ ਕਿ ਡੇਰਾ ਮੁਖੀ ਨੇ ਜਾਂਚ ਟੀਮ ਨੂੰ ਸਹਿਯੋਗ ਨਹੀਂ ਦਿੱਤਾ, ਉਸ ਦੀ ਪੁਲਿਸ ਹਿਰਾਸਤ 'ਚ ਪੁੱਛਗਿੱਛ ਦੀ ਜ਼ਰੂਰਤ ਹੈ। ਪਰ ਹੁਣ ਵੇਖਣ ਵਾਲੀ ਗੱਲ ਹੋਵੇਗੀ ਕਿ ਪ੍ਰਦੀਪ ਕਲੇਰ ਦੇ ਸਰਕਾਰੀ ਗਵਾਹ ਬਣਨ ਨਾਲ ਜਾਂਚ ਟੀਮ ਨੂੰ ਕਿੰਨਾ ਲਾਭ ਮਿਲਦਾ ਔਰ ਦੂਜਾ ਸਭ ਤੋਂ ਵੱਡੇ ਕਿ ਘਟਨਾਵਾਂ ਮਗਰਲੀ ਸਾਜ਼ਿਸ਼ ਕਦੋਂ ਬੇਨਕਾਬ ਹੋਏਗੀ, ਕਿ ਬਹੁਤ ਵੱਡੇ ਖੁਲਾਸੇ ਹੋਣ ਵਾਲੀ ਗੱਲ ਹੈ ਕਿ ਜਦੋਂ ਪ੍ਰਦੀਪ ਕਲੇਰ ਹੋਣਾ ਨੇ ਸਰਕਾਰੀ ਗਵਾਹ ਬਣਨ ਦਾ ਫੈਸਲਾ ਕਰ ਲਿਆ। ਹਾਲਾਂਕਿ ਕਈ ਚੈਨਲ ਦੇ ਵਿੱਚ ਪ੍ਰਦੀਪ ਕਲੇਰ ਹੋਣਾ ਨੇ ਬਹੁਤ ਸਾਰੇ ਖੁਲਾਸੇ ਕੀਤੇ ਸੀ। ਉਹਦੇ ਖੁਲਾਸਿਆਂ ਵਿੱਚ ਅਕਾਲੀ ਦਲ ਦੇ ਕਈ ਲੀਡਰਾਂ ਤੇ ਵੀ ਨਾਮ ਲੱਗੇ ਸਨ, ਪਰ ਹੁਣ ਸਰਕਾਰੀ ਗਵਾਹ ਬਣਨ ਦਾ ਜਿਹੜਾ ਫੈਸਲਾ ਲਿਆ ਪ੍ਰਦੀਪ ਕਲੇਰ ਨੇ, ਲਾਜ਼ਮੀ ਤੌਰ ਤੇ ਹੁਣ ਸੱਚਾਈ ਪਤਾ ਲੱਗੂ ਕਿ ਕਿ ਜਿਹੜੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਹੈ, ਪਹਿਲਾਂ ਵੰਗਾਰਿਆ ਗਿਆ, ਪੋਸਟਰ ਛਪਵਾਏ ਗਏ, ਗੁਰੂ ਸਾਹਿਬ ਚੋਰੀ ਕੀਤਾ ਗਿਆ, ਅੰਗ ਖਿਲਾਰੇ ਗਏ, ਅੰਗ ਪਾੜੇ ਗਏ, ਉਹਨਾਂ ਲੈ ਕੇ ਪੰਜਾਬ ਦੇ ਵਿੱਚ ਕਾਫੀ ਉਥਲ-ਪੁਥਲ ਹੋਈ ਸੀ। ਉਹਦੇ 'ਚ ਇਹੀ ਖਦਸ਼ੇ ਸੀ ਕਿ ਇਸ ਪਿੱਛੇ ਡੇਰੇ ਦਾ ਹੱਥ ਆ, ਜੋ ਹੁਣ ਪ੍ਰਦੀਪ ਕਲੇਰ ਹੋਣੀ ਵੀ ਦੱਸ ਰਹੇ ਨੇ ਕਿ ਉਹ ਇੱਕ ਗੁਫਾ ਵਿੱਚ ਮਿਲਣ ਗਏ ਸੀ ਡੇਰਾ ਮੁਖੀ ਨੂੰ, ਉੱਥੇ ਮੀਟਿੰਗ ਚੱਲ ਰਹੀ, ਮੀਟਿੰਗ ਦੇ ਵਿੱਚ ਜੋ ਕੁਝ ਗੱਲਾਂ ਬਾਤਾਂ ਸੀ ਉਹ ਉਹਨਾਂ ਨੇ ਅਦਾਲਤ ਦੇ ਵਿੱਚ ਵੀ ਆਪਣੇ ਬਿਆਨ ਕਲਮਬੱਧ ਕਰਵਾਏ ਨੇ। ਤੇ ਦੇਖਦੇ ਹਾਂ ਕਿ ਹੁਣ ਇਹ ਜਿਹੜਾ ਐਸ I T ਵੱਲੋਂ ਵਿਸ਼ੇਸ਼ ਅਰਜ਼ੀ ਦਾਖਲ ਕੀਤੀ ਗਈ ਹੈ ਸਰਕਾਰੀ ਗਵਾਹ ਬਣਨ ਦੇ ਮਸਲੇ ਦੇ ਵਿੱਚ, ਤੇ ਅਗਲੀ ਜਦੋਂ ਕੋਰਟ ਦੀ ਹੀਅਰਿੰਗ ਹੋਏਗੀ ਉਦੋਂ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਵੀਹ ਸੌ ਪੰਦਰਾਂ ਤੋਂ ਲੈ ਕੇ ਇਸ ਮਸਲੇ ਦੇ ਵਿੱਚ ਸਿਆਸਤ ਭਰਪੂਰ ਹੋਈ ਹੈ। ਕਈ ਸਿਆਸੀ ਪਾਰਟੀਆਂ ਤੇ ਕਈ ਸਿਆਸੀ ਲੀਡਰਾਂ ਦਾ ਵੀ ਸਿਆਸੀ ਤੌਰ ਤੇ ਕਾਫੀ ਨੁਕਸਾਨ ਹੋਇਆ, ਪਰ ਹਲੇ ਤੱਕ ਕੌਮ ਨੂੰ ਇਨਸਾਫ ਨਹੀਂ ਮਿਲਿਆ। ਤੇ ਦੇਖਦੇ ਜੇ ਸਰਕਾਰੀ ਗਵਾਹ ਪ੍ਰਦੀਪ ਕਲੇਰ ਬਣੇ ਨੇ, ਇਹਦੇ ਨਾਲ ਕੌਮ ਨੂੰ ਇਨਸਾਫ ਮਿਲੂਗਾ ਔਰ ਜਿਹੜੇ ਦੋਸ਼ੀ ਨੇ ਉਹਨਾਂ ਦੇ ਚਿਹਰੇ ਬੇਨਕਾਬ ਹੋਣਗੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।